ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 13 ਲੱਖ ਐਮਟੀ 13 ਲੱਖ 16000 ਐਮਟੀ ਜਿਹੜੀ ਹੈ ਪੰਜਾਬ ਦੀਆਂ ਮੰਡੀਆਂ ਚ ਅਰਾਈਵਲ ਪਹੁੰਚੀ ਹੈ ਸੋ ਲਗਭਗ 11 ਲੱਖ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀਆਂ ਮੰਡੀਆਂ ਚੋਂ ਖਰੀਦੀ ਜਾ ਚੁੱਕੀ ਹੈ ਸੋ सर सर रिक्वेस्ट है सर जो आप सिर्फ चालीस पैसा लोडिंग में हैं सर इसके लिए तो बहुत बहुत धन्यवाद hmm. लेकिन सर हरियाणा सरकार ने रेट ज़्यादा बढ़ाया है वहाँ पर बहुत लेबर्स को हम लोग को ज़्यादा बिहार पंजाब लाने में परेशानी होता है सर इसीलिए जो हमारी गिनती है जो और बढ़ाया जाए और बढ़ाया जाए भरा तोला है पंखा एक, एक साल में एक साल में आपका दो बार बढ़ाया एक साल में ना तो हरियाणा में तो गोवर्नमेंट बहुत थोड़ी है ना पंजाब तो में तो होती है एक सौ पच्चीस लाख बनती आएगी पच्चीस करोड़ बोरी बढ़ेगी तो आपका दस करोड़ से ऊपर बनेगा हरियाणा का महज 80 लाख किलो है लेकिन वहां सारे लेबर चले जाते हैं यहां तंजाम में लाने में थोड़ा दिक्कत होता है इसकी वजह से हम धीरे दिख रहे हैं बहुत बड़ा रकम बढ़ गया आ गया और कुछ दिखेगा थैंक यू सर बाय बाय कल तक पंजाब दीया मंडियां दे अंदर 13 लाख एमटी 13 लाख 16000 एमटी जड़ी है पंजाब दी मंडियां च अराइवल पहुंची है ਸੋ ਲਗਭਗ 11 ਲੱਖ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀ ਮੰਡੀਆਂ ਚੋਂ ਖਰੀਦੀ ਜਾ ਚੁੱਕੀ ਹੈ ਸੋ ਇਹਦਾ ਬਣਦਾ ਜਿਹੜਾ ਕਿਸਾਨ ਦਾ ਪੈਸਾ ਆ ਜਿਹੜਾ ਐਮਐਸਪੀ 2425 ਰੁਪਏ ਦੇ ਮੁਤਾਬਕ 703 ਕਰੋੜ ਰੁਪਇਆ ਉਹ ਵੀ ਕਿਸਾਨਾਂ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾ ਚੁੱਕਿਆ ਸੋ ਮੈਨੂੰ ਖੁਸ਼ੀ ਆ ਕਿ ਇਸ ਵਾਰ ਫਸਲ ਚੰਗੀ ਆ ਰਹੀ ਹੈ ਇਹਦਾ ਨਾ ਕੇਵਲ ਕਿਸਾਨ ਨੂੰ ਲਾਭ ਮਿਲੇਗਾ ਬਲਕਿ ਕੇਂਦਰੀ ਪੂਲ ਦੇ ਅੰਦਰ ਵੀ ਜਿਹੜਾ ਸਾਨੂੰ ਟਾਰਗੇਟ ਮਿਲਿਆ ਅਸੀਂ ਉਹਨੂੰ ਵੀ ਅੱਪ ਕਰਾਂਗੇ ਇਸੇ ਉਮੀਦ ਕਰਦੇ ਹਾਂ ਸੋ ਇਹ ਸੀਜ਼ਨ ਫਰੂਟਫੁੱਲ ਰਹੇ ਸਾਰੀਆਂ ਹੀ ਪ੍ਰੋਕਿਉਰਮੈਂਟ ਫੈਕਲਟੀਜ਼ ਲਈ ਸੋ ਇਹਦੇ ਲਈ ਲਗਾਤਾਰ ਕੰਮ ਚੱਲ ਰਿਹਾ ਹੈ। ਸਭ ਮੰਡੀਆਂ ਦੇ ਵਿੱਚ ਜਿਹੜੀ ਫਸਲ ਆਏਗੀ ਉਹ ਜਦੋਂ ਮੀਂਹ ਪਵੇਗਾ ਮੌਸਮ ਨੂੰ ਲੈ ਕੇ ਜਿਹੜੀ ਮਾਤ ਹੋਏਗੀ ਉਸ ਨੂੰ ਲੈ ਕੇ ਕੀ ਤਿਆਰੀ ਕੀਤੀ ਕਿ ਦੂਸਰ ਆੜਤੀਆਂ ਦੀ ਬੜੀ ਦਿੱਕਤ ਪਰੇਸ਼ਾਨੀ ਦਾ ਉਹਨੂੰ ਕਈ ਵਾਰੀ ਸਾਹਮਣਾ ਕਰਨਾ ਪੈਂਦਾ ਉਸ ਬਾਬਤ ਨਹੀਂ ਬਿਲਕੁਲ ਮੈਂ ਜੁ ਤੱਕ ਪ੍ਰਬੰਧਾਂ ਦਾ ਸਵਾਲ ਹੈਗਾ ਆ ਸੀਸੀਐਲ ਸਾਡੇ ਕੋਲ ਹੈ 28894 ਕਰੋੜ ਰੁਪਈਆ ਜਿਹੜਾ ਸਾਡੇ ਕੋਲ ਪਹੁੰਚ ਚੁੱਕਿਆ ਆ ਔਰ ਜਿਹੜਾ ਬਾਰਦਾਨਾ ਆ ਉਹ ਅਸੀਂ ਲਗਭਗ ਮੰਡੀਆਂ ਚ ਪਹੁੰਚ ਗਿਆ ਵਾਰਦਨ ਜਿੱਥੇ ਜਿੱਥੇ ਪੁੱਜਣਾ ਚਾਹੀਦਾ ਉਹ ਪਹੁੰਚਦਾ ਕਰ ਦਿੱਤਾ ਗਿਆ ਸੋ ਤਰਪਾਲਾਂ ਆ ਰਹੀਆਂ ਨੇ ਕ੍ਰੇਡ ਸਾਡੇ ਕੋਲ ਪਹੁੰਚ ਗਿਆ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਜਾਂ ਕੋਈ ਹੋਰ ਜਿਹੜੀ ਲੋਰਡ ਪ੍ਰਕਿਊਰਮੈਂਟ ਨਾਲ ਜੁੜੀ ਆ ਉਹਦੇ ਉੱਤੇ ਸਰਕਾਰ ਨੇ ਕੋਈ ਮਕਸਦ ਨਹੀਂ ਛੱਡੀ ਔਰ ਮੌਸਮ ਦਾ ਸਾਡੇ ਤੇ ਅਸ਼ੀਰਵਾਦ ਰਵੇ ਅਸੀਂ ਦੁਆ ਕਰਦੇ ਹਾਂ ਕੁਦਰਤ ਦੇ ਅੱਗੇ ਔਰ ਇਹ ਸੀਜ਼ਨ ਜਿਹੜਾ ਵਧੀਆ ਰਹੋਗਾ ਪੰਜਾਬ ਦੇ ਵਿੱਚ ਜਿਹੜੀ ਸਾਬ ਮੱਝਾਂ ਨੂੰ ਸੁਧਿਆ ਤੋਂ ਆਉਣ ਵਾਲੀ ਜਿਹੜੀ ਫਸਲ ਹੁੰਦੀ ਪੰਜਾਬ ਦੇ ਵਿੱਚ ਵਿਕਦੀ ਹੈ ਅਕਸਰ ਸ਼ਿਕਾਇਤ ਰਹਿੰਦੀ ਹੈ ਉਹਦੇ ਲਈ ਸਰਕਾਰ ਨੇ ਕੀ ਖਾਸ ਪ੍ਰਬੰਧ ਕੀਤੇ ਬਿਲਕੁਲ ਮਤਲਬ ਸਾਡੇ ਪੰਜਾਬ ਦੇ ਮੰਡੀਆਂ ਦੇ ਵਿੱਚ ਪੰਜਾਬ ਦੇ ਕਿਸਾਨ ਦੀ ਕਣਕ ਵਿਕੇ ਉਹਦੀ ਫਸਲ ਵਿਕੇ ਇਹਦੇ ਲਈ ਸ਼ਰਧਾ ਦੇ ਉੱਤੇ ਜਿਹੜੇ ਇੰਟਰ ਸਟੇਟ ਨਾਕੇ ਆ ਉਹਦੇ ਉੱਤੇ ਬਕਾਇਦਾ ਪੰਜਾਬ ਪੁਲਿਸ ਵੱਲੋਂ ਡੀਜੀਪੀ ਪੰਜਾਬ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਦੇਸ਼ ਮੁਤਾਬਕ ਉਹਨਾਂ ਨੇ ਸਾਰੇ ਪ੍ਰਬੰਧ ਕੀਤੇ ਆ ਔਰ ਇਸ ਕਿਸਮ ਦੀ ਅਗਰ ਕੋਈ ਐਕਸਰਸਾਈਜ਼ ਕਰਦਾ ਪਾਇਆ ਵੀ ਜਾਂਦਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਪੰਜਾਬ ਦੀਆਂ ਮੰਡੀਆਂ ਚ ਪੰਜਾਬ ਦੇ ਕਿਸਾਨਾਂ ਦੀ ਫਸਲ ਵਿਗੋਗੀ ਅ ਆਰਤੀ ਤੁਹਾਡੇ ਨਜ਼ਦੀਕ ਹੀ ਖੜੇ ਨੇ ਸੰਤਰਜੀ ਤੁਹਾਨੂੰ ਮਿਲੇ ਵੀ ਸੀਗੇ ਕੋਈ ਕਮਿਸ਼ਨ ਨੂੰ ਲੈ ਕੇ ਇਹਨਾਂ ਵੱਲੋਂ ਮੁੱਦਾ ਬਾਰ ਬਾਰ ਚੁੱਕਿਆ ਜਾ ਰਿਹਾ ਹੈ ਆ ਕੀ ਲੱਗਦਾ ਕੋਈ ਹੱਲ ਹੋਏਗਾ ਉਸ ਚੀਜ਼ ਦਾ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਾਡੀ ਸਰਕਾਰ ਵੱਲੋਂ ਇਸ ਗੱਲ ਤੇ ਕੋਈ ਕਸਰ ਨਹੀਂ ਛੱਡੇਗੀ ਕਿਉਂਕਿ ਕੁਝ ਗੱਲਾਂ ਕੇਂਦਰ ਨਾਲ ਜੁੜੀਆਂ ਹੁੰਦੀਆਂ ਨੇ ਸੋ ਸਪੈਸ਼ਲ ਮਾਨਜੁਗ ਮੁੱਖ ਮੰਤਰੀ ਜੂਨੀਅਰ ਮਿਨਿਸਟਰ ਨੂੰ ਮਿਲੇ ਆ ਇੱਕ ਬਕਾਇਦਾ ਉਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਆ ਪੱਤਰ ਵਿਹਾਰ ਵੀ ਕੀਤਾ ਅਸੀਂ ਉਮੀਦ ਕਰਦੇ ਹਾਂ ਵੀ ਕੋਈ ਕੇਂਦਰ ਦੇ ਉੱਤੇ ਸਾਨੂੰ ਥੈਂਕ ਯੂ ਪੰਜਾਬ ਦੇ ਅੰਦਰ ਜਿਹੜਾ ਵੀਟ ਦਾ ਸੀਜ਼ਨ ਹੈ ਵੀਟ ਪ੍ਰਕੂਰਮੈਂਟ ਦਾ ਉਹ ਡੇ ਬਾਏ ਡੇ ਆਪਣੀ ਪੀਕ ਤੇ ਜਾ ਰਿਹਾ ਸੋ ਅੱਜ ਇੱਕ ਵਾਰ ਫਿਰ ਮੈਂ ਰੋਪੜ ਜ਼ਿਲ੍ਹੇ ਚ ਆਇਆ ਔਰ ਮੇਰੇ ਨਾਲ ਮੇਰੇ ਬਹੁਤ ਪਿਆਰੇ ਅਜ਼ੀਜ਼ ਔਰ ਸਾਡੇ ਨੌਜਵਾਨ ਵਿਧਾਇਕ ਅਦਨੇਸ਼ ਚੱਡਾ ਜੀ ਔਰ ਸਾਡੇ ਡੀਸੀ ਰੋਪੜ ਉਵੀ ਨਾਲ ਨੇ ਐਸਐਸਪੀ ਖੁਰਾਣਾ ਜੀ ਸੋ तमाम ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਵਰਨ ਸਭ ਦੀ ਹਾਜ਼ਰੀ ਦੇ ਵਿੱਚ ਇੱਥੇ ਵੀ ਪ੍ਰਕੂਰਮੈਂਟ ਦੀ ਜਿਹੜੀ ਉਹ ਫੀਡਬੈਕ ਲਈ ਗਈ ਹੈ ਉਹਨੂੰ ਚੈੱਕ ਕੀਤਾ ਗਿਆ ਸੋ ਮੈਨੂੰ ਜਿੱਥੇ ਮੱਜ ਮੰਡੀ ਚ ਕਣਕ ਦੇ ਪ੍ਰਬੰਧਾ ਨੂੰ ਨੇੜਿਓਂ ਦੇਖਣ ਦੇ ਲਈ ਆਇਆ ਤੇ ਉੱਥੇ ਨਾਲ ਇਸ ਗੱਲ ਦੀ ਖੁਸ਼ੀ ਵੀ ਆ ਕਿ ਅਸੀਂ ਇਸ ਪ੍ਰੋਕਿਊਰਮੈਂਟ ਦੇ ਦੌਰਾਨ ਜਿੰਨੀਆਂ ਵੀ ਫੈਕਲਟੀ ਸਾਡੀਆਂ ਜੁੜੀਆਂ ਨੇ ਚਾਹੇ ਉਹ ਕਿਸਾਨ ਨੇ ਸਾਡੇ ਚਾਹੇ ਆਰਤੀ ਨੇ ਚਾਹੇ ਮਜ਼ਦੂਰ ਨੇ ਸੋ ਹਰ ਵੇਲੇ ਲਗਾਤਾਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨਜੀ ਦੀ ਸਰਕਾਰ ਵੱਡੇ ਫੈਸਲੇ ਕਰਦੀ ਹੈ ਸੋ ਮੈਨੂੰ ਖੁਸ਼ੀ ਆ ਕਿਏ تھے ਮਜ਼ਦੂਰ ਭਰਾ ਵੀ ਮਿਲੇ ਆ ਔਰ ਉਹਨਾਂ ਨੇ ਵੈਲਕਮ ਵੀ ਕੀਤਾ ਸੋ ਲਗਾਤਾਰ ਕਿਉਂਕਿ ਪਿਛਲੇ ਸੀਜ਼ਨ ਦੇ ਦੌਰਾਨ ਵੀ ਇਹਨਾਂ ਦੀ ਇੱਕ ਡਿਮਾਂਡ ਆਈ ਸੀ ਕਿ ਸਾਡੇ ਜਿਹੜੇ ਉਹ ਰੇਟ ਨੇ ਜਿਹੜੇ ਲੋਡਿੰਗ ਦੇ ਉਹ ਰਿਵਾਈਜ਼ ਕੀਤੇ ਜਾਣ ਤੋ ਪਿਛਲੇ ਪੈਡੀ ਸੀਜ਼ਨ ਚ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਮੰਗ ਵੱਲ ਉਚੇਚਾ ਧਿਆਨ ਦਿੰਦੇ ਆ ਇਹਨਾਂ ਦਾ ਰੇਟ ਜਿਹੜਾ ਉਹ 1 ਰੁਪਏ 80 ਪੈਸੇ ਸੀਗਾ ਉਹਨੂੰ ਵਧਾ ਕੇ 2 ਰੁਪਏ 20 ਪੈਸੇ ਕੀਤਾ ਸੀਗਾ ਪਿਛਲੇ ਪੈਡੀ ਸੀਜ਼ਨ ਦੇ ਦੌਰਾਨ ਇਸ ਵਾਰ ਫੇਰ ਦੁਬਾਰਾ ਨੇ ਦੀ ਡਿਮਾਂਡ ਜਿਹੜੀ ਆਈਪੀ ਮਹਿੰਗਾਈ ਵਧੀ ਆ ਸੋ ਸਾਡੇ ਰੇਟ ਜਿਹੜੇ ਆ ਹੋਰ ਵਧਾਏ ਜਾਣ ਸੋ ਮੈਨੂੰ ਖੁਸ਼ੀ ਆ ਕਿ ਮਾਨਜੋ ਮੱਖ ਮੰਤਰੀ ਜਿਨੇ ਬੜਾ ਵੱਡਾ ਉਹ ਵੱਡਾ ਉਹ ਮੱਲਬਦ ਲੀਰਨਾਂ ਫੈਸਲਾ ਲੈਂਦੇ ਆ ਇੱਕ ਵਾਰ ਫੇਰ ਇਹਨਾਂ ਮਜ਼ਦੂਰਾਂ ਦੇ ਰੇਟ ਜਿਹੜੇ ਆ ਸਮੁੱਚੇ ਪੰਜਾਬ ਦੇ ਅੰਦਰ ਜਿਹੜੇ ਆ ਉਹ 2 ਰੁਪਏ 64 ਪੈਸੇ 43 ਪੈਸੇ ਫੇਰ ਇਸ ਵਾਰ ਹਰ ਕਾ ਵਧਾਏ ਆ ਕਈ ਵਾਰ ਕੋਈ ਸੋਚਦਾ ਹੋਊਗਾ ਵੀ 43 ਪੈਸੇ ਅੱਜ ਦੇ ਯੁੱਗ ਦੇ ਅੰਦਰ ਕੋਈ ਮਾਇਨਾ ਨਹੀਂ ਰੱਖਦੇ ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦਰਾਂ ਸਭ ਲੋਕਾਂ ਨੂੰ ਇਹ ਗੱਲ ਸ਼ੇਅਰ ਕਰ ਰਿਹਾ ਕਿ ਪੰਜਾਬ ਦੇ ਅੰਦਰ ਅੰਦਾਜ਼ਨ ਇਸ ਵਾਰ 125 ਲੱਖ ਮੀਟੇ ਕਣਕਾਉਣ ਦੀ ਸੁਭਾਵਨਾ ਹੈ ਜਿਸ ਕਿਸਮ ਦੀ ਬੰਪਰ ਫਸਲ ਹੈ ਔਰ ਚੰਗਾ ਝਾੜ ਖੇਤਾਂ 'ਚ ਮਤਲਬ ਦੇਖਿਆ ਜਾ ਰਿਹਾ ਸੋ 125 ਲੱਖ ਮੀਟੇ ਦਾ 25 ਕਰੋੜ ਜਿਹੜਾ ਉਹ ਬੋਰੀ ਬਣਨੀ ਹੈ ਪੰਜਾਬ ਦੇ ਅੰਦਰ ਜਿਹੜੀ ਮੰਡੀਆਂ ਚਾਣੀ ਹੈ ਸੋ ਉਹਦੇ ਮੁਤਾਬਕ 10 ਕਰੋੜ ਤੋਂ ਉੱਪਰ ਜਿਹੜਾ ਫਾਇਦਾ ਸਾਡੇ ਇਹਨਾਂ ਮਜ਼ਦੂਰ ਭਰਾਵਾਂ ਨੂੰ ਹੋਣਾ ਸੋ ਇਹ ਬੜੀ ਕਠਿਨ ਤਪੱਸਿਆ ਕਰਦੇ ਆ ਮੰਡੀ ਦੇ ਅੰਦਰ ਵੈਸੇ ਤਾਂ ਸਾਰੇ ਲੋਕ ਹੀ ਉਹ ਮਿਹਨਤ ਕਰਦੇ ਆ ਪਰ ਵਿਸ਼ੇਸ਼ ਸੌਰਤੇ ਆਪਣੇ ਪਿੰਡੇ ਦੇ ਆਪਣੇ ਮੋਂਡਿਆਂ ਤੇ ਵੱਡੀਆਂ-ਵੱਡੀਆਂ ਬੋਰੀਆਂ ਚੱਕ ਕੇ ਟਰੱਕਾਂ ਦੇ ਵਿੱਚ ਲੋਡ ਕਰਦੇ ਆ ਸੋ ਧਰਤੀ ਦੇ ਉੱਤੇ ਜੇ ਕੋਈ ਅਸਲ ਦੇਵਤਾ ਤੇ ਉਹ ਇਹ ਮਜ਼ਦੂਰ ਨੇ ਜਿਹੜੇ ਕੰਮ ਕਰਦੇ ਆ ਖੂਨ ਪਸੀਨਾ ਕਰਦੇ ਆ ਸੋ ਮੈਂ ਇਹਨੂੰ ਖੁਸ਼ੀ ਆ ਕਿ ਅੱਜ ਇਹ ਮਿਲੇ ਵੀ ਆ ਔਰ ਇਹਨਾਂ ਦਾ ਜਿਹੜਾ ਹੋ ਲਗਭਗ 10 ਕਰੋੜ ਰੁਪਏ ਦਾ ਲਾਭ ਇਹਨਾਂ ਨੂੰ ਪੰਜਾਬ ਦੇ ਅੰਦਰ ਜਿਹੜਾ ਮਜ਼ਦੂਰੀ ਨੂੰ ਲੈ ਕੇ ਮਾਨ ਜੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਉਹ ਹੋਵੇਗਾ ਸੋ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 13 ਲੱਖ ਐਮਟੀ 13 ਲੱਖ 16000 ਐਮਟੀ ਜਿਹੜੀ ਹੈ ਪੰਜਾਬ ਦੀਆਂ ਮੰਡੀਆਂ ਚ ਅਰਾਈਵਲ ਪਹੁੰਚੀ ਹੈ ਸੋ ਲਗਭਗ 11 ਲੱਖ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀਆਂ ਮੰਡੀਆਂ ਚੋਂ ਖਰੀਦੀ ਜਾ ਚੁੱਕੀ ਹੈ ਸੋ ਇਹਦਾ ਬਣਦਾ ਜਿਹੜਾ ਕਿਸਾਨ ਦਾ ਪੈਸਾ ਆ ਜਿਹੜਾ ਐਮਐਸਪੀ 2425 ਰੁਪਏ ਦੇ ਮੁਤਾਬਕ 703 ਕਰੋੜ ਰੁਪਈਆ ਉਹ ਵੀ ਕਿਸਾਨਾਂ ਦੇ ਖਾਤੇ ਉਾਂ ਤੇ ਰਿਲੀਜ਼ ਕੀਤਾ ਜਾ ਚੁੱਕਿਆ ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਫਸਲ ਚੰਗੀ ਆ ਰਹੀ ਹੈ ਇਹਦਾ ਨਾ ਕੇਵਲ ਕਿਸਾਨ ਨੂੰ ਲਾਭ ਮਿਲੇਗਾ ਬਲਕਿ ਕੇਂਦਰੀ ਪੂਲ ਦੇ ਅੰਦਰ ਵੀ ਜਿਹੜਾ ਸਾਨੂੰ ਟਾਰਗੇਟ ਮਿਲਿਆ ਅਸੀਂ ਉਹਨੂੰ ਵੀ ਅੱਪ ਕਰਾਂਗੇ ਅਸੀਂ ਉਮੀਦ ਕਰਦੇ ਹਾਂ ਸੋ ਇਹ ਸੀਜ਼ਨ ਫਰੂਟਫੁੱਲ ਰਹੇ ਸਾਰੀਆਂ ਹੀ ਪ੍ਰਕਿਉਰਮੈਂਟ ਫੈਕਲਟੀਜ਼ ਲਈ ਸੋ ਇਹਦੇ ਲਈ ਲਗਾਤਾਰ ਕੰਮ ਚੱਲ ਰਿਹਾ ਹੈ। ਸਭ ਮੰਡੀਆਂ ਦੇ ਵਿੱਚ ਜਿਹੜੀ ਫਸਲ ਆਏਗੀ ਉਹ ਜਦੋਂ ਮੀਂਹ ਪਵੇਗਾ ਮੌਸਮ ਨੂੰ ਲੈ ਕੇ ਜਿਹੜੀ ਮਾਤ ਹੋਏਗੀ ਉਸ ਨੂੰ ਲੈ ਕੇ ਕੀ ਤਿਆਰੀ ਕੀਤੀ ਕਿ ਦੂਸਰ ਆੜਤੀਆਂ ਦੀ ਬੜੀ ਦਿੱਕਤ ਪਰੇਸ਼ਾਨੀ ਦਾ ਉਹਨੂੰ ਕਈ ਵਾਰੀ ਸਾਹਮਣਾ ਕਰਨਾ ਪੈਂਦਾ ਉਸ ਬਤ ਕੀ ਨਹੀਂ ਬਿਲਕੁਲ ਮੈਂ ਜੁ ਤੱਕ ਪ੍ਰਬੰਧਾਂ ਦਾ ਸਵਾਲ ਹੈਗਾ ਆ ਸੀਸੀਐਲ ਸਾਡੇ ਕੋਲ ਹੈ 28894 ਕਰੋੜ ਰੁਪਈਆ ਜਿਹੜਾ ਸਾਡੇ ਕੋਲ ਪਹੁੰਚ ਚੁੱਕਿਆ ਆ ਔਰ ਜਿਹੜਾ ਬਾਰਦਾਨਾ ਆ ਪੋ ਅਸੀਂ ਲਗਭਗ ਮੰਡੀਆਂ ਚ ਪਹੁੰਚ ਗਿਆ ਵਾਰਦਨ ਜਿੱਥੇ ਜਿੱਥੇ ਪੁੱਜਣਾ ਚਾਹੀਦਾ ਉਹ ਪਹੁੰਚਦਾ ਕਰ ਦਿੱਤਾ ਗਿਆ ਸੋ ਤਰਪਾਲਾਂ ਆ ਰਹੀਆਂ ਨੇ ਕ੍ਰੇਡ ਸਾਡੇ ਕੋਲ ਪਹੁੰਚ ਗਿਆ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਜਾਂ ਕੋਈ ਹੋਰ ਜਿਹੜੀ ਲੋਰ ਪ੍ਰਕਿਊਰਮੈਂਟ ਨਾਲ ਜੁੜੀ ਆ ਉਹਦੇ ਉੱਤੇ ਸਰਕਾਰ ਨੇ ਕੋਈ ਮਕਸਦ ਨਹੀਂ ਛੱਡੀ ਔਰ ਮੌਸਮ ਦਾ ਸਾਡੇ ਤੇ ਅਸ਼ੀਰਵਾਦ ਰਵੇ ਅਸੀਂ ਦੁਆ ਕਰਦੇ ਹਾਂ ਕੁਦਰਤ ਦੇ ਅੱਗੇ ਔਰ ਇਹ ਸੀਜ਼ਨ ਜਿਹੜਾ ਵਧੀਆ ਰਹੋਗਾ ਪੰਜਾਬ ਦੇ ਵਿੱਚ ਸਾਹਿਬ ਮੱਤੀ ਦਾ ਹੋਰ ਨਾ ਸੁਧਿਆ ਤਵਾਨ ਵਾਲੀ ਜਿਹੜੀ ਫਸਲ ਹੁੰਦੀ ਪੰਜਾਬ ਦੇ ਵਿੱਚ ਵਿਕਦੀ ਹੈ ਅਕਸਰ ਸ਼ਿਕਾਇਤ ਰਹਿੰਦੀ ਹੈ ਉਹਦੇ ਲਈ ਸਰਕਾਰ ਨੇ ਕੀ ਖਾਸ ਪ੍ਰਬੰਧ ਕੀਤੇ ਬਿਲਕੁਲ ਮਤਲਬ ਸਾਡੇ ਪੰਜਾਬ ਦੇ ਮੰਡੀਆਂ ਦੇ ਵਿੱਚ ਪੰਜਾਬ ਦੇ ਕਿਸਾਨ ਦੀ ਕਣਕ ਵਿਕੇ ਉਹਦੀ ਫਸਲ ਵਿਕੇ ਇਹਦੇ ਲਈ ਸ਼ਰਧਾ ਦੇ ਉੱਤੇ ਜਿਹੜੇ ਇੰਟਰ ਸਟੇਟ ਨਾਕੇ ਆ ਉਹਦੇ ਉੱਤੇ ਬਕਾਇਦਾ ਪੰਜਾਬ ਪੁਲਿਸ ਵੱਲੋਂ ਡੀਜੀਪੀ ਪੰਜਾਬ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਦੇਸ਼ ਮੁਤਾਬਕ ਉਹਨਾਂ ਨੇ ਸਾਰੇ ਪ੍ਰਬੰਧ ਕੀਤੇ ਆ ਔਰ ਇਸ ਕਿਸਮ ਦੀ ਅਗਰ ਕੋਈ ਐਕਸਰਸਾਈਜ਼ ਕਰਦਾ ਪਾਇਆ ਵੀ ਜਾਂਦਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਪੰਜਾਬ ਦੀਆਂ ਮੰਡੀਆਂ ਚ ਪੰਜਾਬ ਦੇ ਕਿਸਾਨਾਂ ਦੀ ਫਸਲ ਵਿਗੋਗੀ ਅ ਆਹ ਆੜਤੀ ਤੁਹਾਡੇ ਨਜ਼ਦੀਕ ਹੀ ਖੜੇ ਨੇ ਸੰਦਰਜੀ ਤੁਹਾਨੂੰ ਮਿਲੇ ਵੀ ਸੀਗੇ ਕੋਈ ਕਮਿਸ਼ਨ ਨੂੰ ਲੈ ਕੇ ਇਹਨਾਂ ਵੱਲੋਂ ਮੁੱਦਾ ਬਾਰ ਬਾਰ ਚੁੱਕਿਆ ਜਾ ਰਿਹਾ ਹੈ ਆ ਕੀ ਲੱਗਦਾ ਕੋਈ ਹੱਲ ਹੋਏਗਾ ਉਸ ਚੀਜ਼ ਦਾ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਾਡੀ ਸਰਕਾਰ ਵੱਲੋਂ ਇਸ ਗੱਲ ਤੇ ਕੋਈ ਕਸਰ ਨਹੀਂ ਛੱਡੀ ਕਿਉਂਕਿ ਕੁਝ ਗੱਲਾਂ ਕੇਂਦਰ ਨਾਲ ਜੁੜੀਆਂ ਹੁੰਦੀਆਂ ਨੇ ਸੋ ਸਪੈਸ਼ਲ ਮਾਨ ਜੋਗ ਮੁੱਖ ਮੰਤਰੀ ਕੇ ਜੂਨੀਅਰ ਮਿਨਿਸਟਰ ਨੂੰ ਮਿਲੇ ਆ ਇੱਕ ਬਕਾਇਦਾ ਉਹਨਾਂ ਨਾਲ ਮੀਟਿੰਗ ਵੀ ਕੀਤੀ ਆ ਪੱਤਰ ਵਿਹਾਰ ਵੀ ਕੀਤਾ ਅਸੀਂ ਉਮੀਦ ਕਰਦੇ ਹਾਂ ਵੀ ਕੋਈ ਕੇਂਦਰ ਦੇ ਉੱਤੇ ਸਾਨੂੰ ਚ